ਰਾਮ ਰਾਮ ਜੀ ਸਾਰਿਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਮੇਰੇ ਸਾਰੇ ਦੋਸਤਾਂ ਨੇ, ਭਰਾਵਾਂ ਨੇ, ਬੜੇ ਬਜ਼ੁਰਗਾਂ ਨੇ ਆ ਕੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਆਸ਼ੀਰਵਾਦ ਦਿੱਤਾ ਹੈ। ਬਹੁਤ ਵਧੀਆ, ਸਾਰੇ ਹਰ ਕਮਿਊਨਿਟੀ ਦੇ ਲੋਕ, ਮਤਲਬ ਕਿ ਪੂਰਾ ਆਸ਼ੀਰਵਾਦ, ਮੇਰਾ ਮਨ ਖੁਸ਼ ਹੋ ਗਿਆ ਜੀ। ਦੇਖੋ, ਇਹ ਦੁਸਹਿਰਾ ਸਾਰਿਆਂ ਦਾ ਸਾਂਝਾ ਤਿਉਹਾਰ ਹੈ ਜੀ, ਮੇਰੇ ਇਕੱਲੇ ਨਾਲ ਨਹੀਂ ਮਨਾਇਆ ਜਾ ਸਕਦਾ, ਸਾਰੇ ਰਲ ਮਿਲ ਕੇ ਹੀ ਮਨਾ ਸਕਦੇ ਆ। ਹਰ ਬੰਦੇ ਦਾ ਸਹਿਯੋਗ ਜ਼ਰੂਰੀ ਹੈ ਜੀ। ਮੇਰੀ ਖੁਸ਼ੀ ਬਹੁਤ ਮੈਂ ਜ਼ਾਹਿਰ ਨਹੀਂ ਕਰ ਸਕਦਾ ਵੀ ਅੱਜ ਪਹਿਲੀ ਮੀਟਿੰਗ ਹੋਈ ਹੈ। ਮੀਟਿੰਗ ਥੋੜ੍ਹੀ ਕੁਛ ਕਾਰਨਾਂ ਵਜ੍ਹਾ ਕਰਕੇ ਡਿਲੇ ਹੋ ਗਈ ਸੀ, ਇਸ ਕਰਕੇ ਅੱਜ ਸਾਰਿਆਂ ਨੇ ਬਹੁਤ ਬਹੁਤ ਵਧੀਆ ਗਿਣਤੀ 'ਚ ਆ ਕੇ ਮੈਨੂੰ ਬਹੁਤ ਬਹੁਤ ਆਸ਼ੀਰਵਾਦ ਦਿੱਤਾ। Thank you ਜੀ।
ਸਾਡੇ ਨਾਲ ਨੇ ਬ੍ਰਾਹਮਣ ਸਭਾ ਦੇ ਸੁਭਾਸ਼ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਜੈ ਸ਼੍ਰੀ ਰਾਮ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੀ। ਤੇ ਅੱਜ ਦੁਸਹਿਰਾ ਕਮੇਟੀ ਦੀ ਪਹਿਲੀ ਆਯੋ ਮੀਟਿੰਗ ਦਾ ਆਯੋਜਨ ਕੀਤਾ ਗਿਆ। ਤਿਆਰੀਆਂ ਸੰਬੰਧੀ ਫੈਸਲਾ ਅੱਡ ਅੱਡ ਵਰਕਰਾਂ ਦੀ ਡਿਊਟੀ ਲਾਈਆਂ ਗਈਆਂ ਪ੍ਰਧਾਨ ਵਿਕਾਸ ਅਗਰਵਾਲ ਜੀ ਵੱਲੋਂ। ਸਾਰੇ ਸ਼ਹਿਰ ਨਿਵਾਸੀਆਂ ਦਾ ਫਰਜ਼ ਬਣਦਾ ਜੀ, ਅਸੀਂ ਦੁਸਹਿਰਾ ਉਤਸਵ ਕਮੇਟੀ ਨੂੰ ਵੱਧ ਤੋਂ ਵੱਧ ਸਹਿਯੋਗ ਕਰੀਏ ਤਾਂ ਕਿ ਦੁਸਹਿਰਾ ਅੱਛੇ ਢੰਗ ਨਾਲ ਆਪਣਾ ਮਨਾਇਆ ਜਾ ਸਕੇ। ਜੈ ਸ਼੍ਰੀ ਰਾਮ।
ਵਾਸੀਆਂ ਨੂੰ ਬੇਨਤੀ ਹੈ ਜੀ, ਆਉਣ ਵਾਲਾ ਸਾਡਾ ਪਰਵ ਹੈ ਜਿਹੜਾ ਦੁਸਹਿਰੇ ਦਾ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲਓ। ਸਾਨੂੰ ਬਹੁਤ ਖੁਸ਼ੀ ਹੈ ਕਿ ਇੰਨੇ ਜ਼ਿਆਦਾ ਵਧੀਆ ਵਧੀਆ ਬੰਦੇ ਸਾਡੇ ਨਾਲ ਜੁੜੇ ਨੇ ਔਰ ਇਹ ਤਿਉਹਾਰ ਨੂੰ ਬਹੁਤ ਹੀ ਸਕਸੈਸਫੁਲ ਬਣਾਉਣ ਦੇ ਵਿੱਚ ਸਾਡੀ ਤਨੋ ਮਨੋ ਧਨੋ ਹਰ ਤਰੀਕੇ ਨਾਲ ਸੇਵਾ ਕਰ ਰਹੇ ਨੇ। ਅਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਇਸ ਵਾਰੀ ਸਾਡੇ ਪ੍ਰਧਾਨ ਜੀ ਵਿਕਾਸ ਜੀ, ਜੋ ਕਿ ਆਲਰੇਡੀ ਬੜੀ ਸੰਸਥਾਵਾਂ ਨਾਲ ਜੁੜੇ ਹੋਏ ਨੇ, ਸਾਡੇ ਚਾਚਾ ਜੀ ਸੁਭਾਸ਼ ਸ਼ਰਮਾ ਜੀ ਹੋ ਗਏ, ਸਾਰੇ ਬਹੁਤ ਵਧੀਆ ਬੰਦੇ ਇਸ ਵਾਰ ਨਾਲ ਅੱਗੇ ਆਏ ਨੇ ਔਰ ਸਾਨੂੰ ਲੱਗਦਾ ਹੈ ਵੀ ਇਸ ਵਾਰ ਦਾ ਜਿਹੜਾ ਦੁਸਹਿਰੇ ਦਾ ਪਰਵ ਹੋਊਗਾ, ਉਹ ਯਾਦਗਾਰ ਹੋਊਗਾ, ਵੀ Khanna ਸ਼ਹਿਰ ਇਹਨੂੰ ਯਾਦ ਰੱਖੂਗਾ। ਧੰਨਵਾਦ। ਰਾਮ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਫੋਕਲ ਪੁਆਇੰਟ ਵੱਲੋਂ ਇੱਥੇ ਬੁਲਾਇਆ ਗਿਆ। ਸਾਡਾ ਸਾਡੇ ਫੋਕਲ ਪੁਆਇੰਟ ਵੱਲੋਂ ਵਿਕਾਸ ਜੀ ਨੂੰ ਤੇ ਸੁਭਾਸ਼ ਜੀ ਨੂੰ ਪੂਰਾ ਪੂਰਾ ਸਪੋਰਟ ਰਹੂਗਾ ਤਾਂ ਕਿ ਦੁਸਹਿਰਾ ਦਾ ਜਿਹੜਾ ਆਪਣਾ ਤਿਉਹਾਰ ਹੈ, ਉਹ ਸਭ ਤੋਂ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ। ਧੰਨਵਾਦ ਜੀ।
ਦੁਸਹਿਰਾ ਉਤਸਵ ਦੇ ਪ੍ਰਧਾਨ ਵਿਕਾਸ ਜੀ ਨੂੰ ਔਰ ਸਾਰੀ ਸਮੂਹੀ ਪਬਲਿਕ ਨੂੰ ਔਰ ਸਾਡੇ ਸ਼ਹਿਰ ਵੱਲੋਂ ਸਾਰੇ ਵਿਕਾਸ ਜੀ ਦਾ ਸਹਿਯੋਗ ਦੇਣਗੇ। ਸਾਰੀ ਡੈਰੀ ਐਸੋਸੀਏਸ਼ਨ, ਸਾਰਾ ਪੂਰਾ Khanna ਵਿਕਾਸ ਜੀ ਦਾ ਸਾਥ ਦੇਊਗਾ।